ਕੱਢੇ ਹੋਏ ਐ। ਵਾਹ ਜੀ ਵਾਹ, ਨਹੀਂ ਹੋ ਰੀਸ। ਵਾਹ ਜੀ ਵਾਹ, ਉਧਰ ਆਕਾਸ਼ਦੀਪ ਨਿਊਜ਼ੀਲੈਂਡ ਵਾਲਾ ਸਾਡਾ ਭਰਾ ਜਿਹੜਾ ਦੰਗਲ ਦਾ ਲਾਈਵ ਨਜ਼ਾਰਾ ਤੱਕਦਾ, ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ ਬੋਲਾਂ ਵਾਲੇ ਵੱਡੇ ਮਾਣ ਸਨਮਾਨ ਪੁੱਜਦੇ ਕਰਦਾ। ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ। ਵਾਹ ਜੀ ਵਾਹ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ ਹੋਣਗੀਆਂ। ਕਹਿੰਦਾ ਬੋਲਦੀ ਟਟੀਹਰੀ ਜਦੋਂ ਚੌਥੇ ਪਹਿਰ ਨੂੰ, ਉਦੋਂ ਮੱਲ ਉੱਠ ਲਾਉਂਦੇ ਨੇ ਰੁਮਾਲੀਏ, ਕਿ ਸੂਈ ਦੇ ਨੱਕੇ ਚੋਂ ਸੋਨੀ ਪੈਂਦਾ ਲੰਘਣਾ, ਉਂਝ ਕਰਨੀਆਂ ਗੱਲਾਂ ਨੇ ਸੁਖਾਲੀਆਂ। ਕਿ ਇੱਕੋ ਦਿਨ ਜਾਂਦਾ ਨਹੀਂ ਸਟਾਰ ਬਣਿਆ, ਉਹ ਰੋੜਾਂ ਰੋੜਾਂ ਲਾ ਕੇ ਮਹਿਲ ਜਾਂਦੇ ਨੇ ਚਿਣੇ। ਕਹਿੰਦਾ ਇੱਕੋ ਹੀ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਦੇ ਨੋਟ ਜਾਂਦੇ ਨਹੀਂ ਗਿਣੇ। ਉਹ ਇੱਕੋ ਹੀ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ ਨੋਟ ਜਾਂਦੇ ਨਹੀਂ ਗਿਣੇ। ਲਓ, ਉਧਰ ਸੰਜੇ ਪਹਿਲਵਾਨ ਹਰਿਆਣੇ ਦੀ ਧਰਤੀ, ਅਖਾੜਾ ਰਾਈਏਵਾਲ ਵਾਲਾ ਏ, ਤੇ ਨਾਲ ਆ ਸਿੱਖ ਸਰਦਾਰ ਜਿਹਨੂੰ ਦੁਨੀਆ ਜੱਸਾ ਪੱਟੀ ਕਹਿੰਦੀ ਐ। ਇੱਕ ਵਾਰ ਸਿੰਘਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ ਨਾ ਸ਼ਹੀਦਾਂ ਲਈ। ਵਾਹ ਜੀ ਵਾਹ, ਨਹੀਂ ਉਹ ਰੀਸ। ਕਹਿੰਦਾ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਉਹ ਮੱਸੇ ਰੰਗੜ ਵਰਗਿਆਂ ਤੇ ਜੇ ਕੀਤੇ ਸਿੰਘਾਂ ਨੇ ਵਾਰ ਨਾ ਹੁੰਦੇ, ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਨੀ ਤੂੰ ਅੱਜ ਵੀ ਗੁਲਾਮ ਰਹਿਣਾ ਸੀ ਤੇ ਤੈਨੂੰ ਦੁੱਖ ਪੈਣਾ ਸਹਿਣਾ ਸੀ। ਉਹ ਭਗਤ ਸਿੰਘ ਵਰਗੇ ਫਾਂਸੀ ਤੇ ਚੜ੍ਹੇ ਯਾਰ ਨਾ ਹੁੰਦੇ, ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਉਹ ਕਿਹਦੀ ਤਾੜੀ ਨਾਲ ਤਾੜੀ ਖਹਿਣੀ ਸੀ, ਕਿਹਨੇ ਧਰਤ ਲੰਡਨ ਦੀ ਹਿਲਾਉਣੀ ਸੀ। ਉਹ ਜੱਟ ਊਧਮ ਸਿੰਘ ਵਰਗੇ, ਉਹ ਕੀਤੀ ਸ਼ਹੀਦੀ ਆਜ਼ਾਦ ਨਾ ਹੁੰਦੇ, ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ। ਇੱਕ ਵਾਰ ਉਹਨਾਂ ਸ਼ਹੀਦਾਂ ਲਈ, ਉਹਨਾਂ ਸਿੰਘਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ, ਇਹਨਾਂ ਗੱਭਰੂਆਂ ਦੇ ਦਰਮਿਆਨ। ਲਓ, ਉਧਰ ਕਮੇਟੀ ਕਹਿੰਦੀ ਹੈ ਵੀ ਕੁਸ਼ਤੀ ਜਿਹੜੀ ਆਰ ਪਾਰ ਦੀ ਲੈਣੀ, ਨੋਟ ਕਰਦੇ ਜਾਈਏ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਕਿਸੇ ਨੂੰ ਕਰਦਾ ਵੇਖ ਤਰੱਕੀ, ਉਹ ਕਿਸੇ ਨੂੰ ਸਾੜਾ ਕਿਉਂ ਹੁੰਦਾ ਹੈ? ਜਿਹੜਾ ਮੂੰਹ ਤੇ ਚੰਗਾ ਹੁੰਦਾ ਹੈ, ਉਹ ਪਿੱਠ ਪਿੱਛੇ ਮਾੜਾ ਕਿਉਂ ਹੁੰਦਾ ਹੈ? ਉਹ ਪਹਿਲੋਂ ਜੋ ਫੁੱਲ ਦਿਸਦੇ, ਉਹ ਪਿੱਠ ਪਿੱਛੇ ਖਾਰ ਕਿਉਂ ਬਣਦੇ?
ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ, ਉਹ ਪਹਿਲੋਂ ਯਾਰ ਕਿਉਂ ਬਣਦੇ? ਉਹ ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ, ਉਹ ਪਹਿਲੋਂ ਯਾਰ ਕਿਉਂ ਬਣਦੇ? ਲਓ, ਉਧਰ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਤੜਕਾ ਮਿਰਚ ਮਸਾਲੇ ਦਾ ਲੱਗੇ ਜਿਹਨੂੰ, ਫਿਰ ਸਵਾਦ ਅੰਤਾਂ ਦਾ ਪਕਵਾਨ ਬਣਦਾ। ਲੋੜੋਂ ਵੱਧ ਕੇ ਜਦੋਂ ਜਜ਼ਬਾਤ ਜਾਗੇ, ਫਿਰ ਬੰਦੇ ਲਈ ਸਦਾ ਨੁਕਸਾਨ ਬਣਦਾ। ਉਹ ਜਿਹੜਾ ਗੁਰੂ ਦੀ ਹਰ ਇੱਕ ਗੱਲ ਮੰਨੇ, ਬੰਦਾ ਕਹਿੰਦੇ ਉਹ ਬਲਵਾਨ ਬਣਦਾ। ਸੋਨੂੰ ਮਿਹਨਤ ਮਿੱਟੀ ਦਾ ਜਿਹਨੂੰ ਮੋਹ ਪੈ ਜੇ, ਉਹ ਗਿਰਲਗੜ ਵਾਲਿਆ, ਉਹ ਵੱਡਾ ਪਹਿਲਵਾਨ ਬਣਦਾ। ਉਹ ਸੋਨੂੰ ਮਿਹਨਤ ਮਿੱਟੀ ਦਾ ਜਿਹਨੂੰ ਮੋਹ ਪੈ ਜੇ, ਉਹ ਗਿਰਲਗੜ ਵਾਲਿਆ, ਉਹ ਵੱਡਾ ਪਹਿਲਵਾਨ ਬਣਦਾ। ਲਓ, ਵੱਡੇ ਪਹਿਲਵਾਨਾਂ ਦਾ ਵੱਡਾ ਯੁੱਧ ਜਿਹੜਾ ਮੈਦਾਨ ਵਿੱਚ ਹੁੰਦਾ ਏ। ਵਾਹ ਤੇਰੇ ਜੱਸਿਆ।
ਹੋ ਗਿਆ, ਹੋ ਗਿਆ, ਕਰਤਾ ਬੰਦ ਮੈਂ। ਹੈਂ?
ਵਾਹ ਜੀ ਵਾਹ। ਬਹੁਤ ਬਹੁਤ ਧੰਨਵਾਦ ਆਕਾਸ਼ ਭਰਾ ਜਿਹੜੇ ਨਿਊਜ਼ੀਲੈਂਡ ਤੋਂ ਲਾਈਵ ਨਜ਼ਾਰਾ ਤੱਕਦਾ ਕੁਸ਼ਤੀ ਦੰਗਲ ਦਾ। ਉਧਰ ਤਾਰੀ ਭਾਜੀ ਆਸਟ੍ਰੇਲੀਆ, ਉਹ ਵੀ ਕਹਿੰਦੇ ਲਾਈਵ ਜੁੜਿਆ ਹੋਇਆ। ਇਸੇ ਤਰ੍ਹਾਂ ਸੁੱਖਾ ਭਰਾ ਸਾਡਾ ਆਸਟ੍ਰੇਲੀਆ, ਉਹ ਵੀ ਲਾਈਵ ਜੁੜਿਆ ਹੋਇਆ। ਬਹੁਤ ਬਹੁਤ ਧੰਨਵਾਦ ਹੈ। ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਆਹ ਉੱਪਰਲੇ ਪਾਸੇ ਪੱਟੀ ਐਕਸਪ੍ਰੈਸ ਕਹਿੰਦੇ ਇਸ ਮੱਲ ਨੂੰ, ਪੱਟੀ ਐਕਸਪ੍ਰੈਸ ਇਸ ਮੱਲ ਨੂੰ ਕਹਿੰਦੇ ਆ। ਬੱਲੇ ਤੇਰੇ ਨੌਜਵਾਨਾਂ, ਵਾਕਈ ਸਿਰੇ ਦਾ ਯੁੱਧ ਮੈਦਾਨ ਦੇ ਵਿੱਚ ਹੁੰਦਾ ਹੈ ਇਹਨਾਂ ਨੌਜਵਾਨਾਂ ਦੇ ਦਰਮਿਆਨ ਕਿ ਜਿਹਦੇ ਤੇ ਚੜ੍ਹੀ ਜਵਾਨੀ ਜੋਰਾਂ ਸ਼ੋਰਾਂ ਨਾਲ, ਮਾਣ ਕਰਨਾ ਉਹਦੀ ਸ਼ਾਨ ਹੈ ਯਾਰੋ। ਜਿਹੜਾ ਮਿੱਟੀ ਚਟਾਉਂਦਾ ਖਾੜਿਆਂ ਦੀ, ਕਹਿੰਦੇ ਜੱਸਾ ਪੱਟੀ ਉਹਦਾ ਨਾਮ ਹੈ ਯਾਰੋ। ਉਹ ਜਿਹੜਾ ਮਿੱਟੀ ਚਟਾਉਂਦਾ ਖਾੜਿਆਂ ਦੀ, ਕਹਿੰਦੇ ਜੱਸਾ ਪੱਟੀ ਉਹਦਾ ਨਾਂ ਹੈ ਯਾਰੋ। ਲਓ, ਸਿਰੇ ਦਾ ਯੁੱਧ। ਭਾਈ ਸਾਊਂਡ ਵਾਲੇ ਭਰਾ ਨੂੰ ਬੇਨਤੀ, ਥੋੜ੍ਹੀ ਆਵਾਜ਼ ਜਿਹੜੀ ਖੋਲ੍ਹ ਦਿਓ ਜੀ, ਵੋਲਿਊਮ ਜਿਹੜੀ ਖੋਲ੍ਹ ਦਈਏ, ਬੇਨਤੀ ਹੈ। ਲਓ, ਅੱਜ ਦੇ ਕਹਿੰਦੇ ਇਸ ਕੁਸ਼ਤੀ ਦੰਗਲ ਦੀ ਜਿਹੜੀ 2 ਨੰਬਰ ਦੀ ਝੰਡੀ ਦੀ ਕੁਸ਼ਤੀ ਹੋਈ, ਰਿੰਕੂ ਪਹਿਲਵਾਨ ਹਾਜੀਪੁਰ ਸਵਾਰ ਦੇ ਨਾਲ ਵਿਕਾਸ ਕਾਲਾ ਪਹਿਲਵਾਨ ਕੁਸ਼ਤੀ ਬਰਾਬਰ ਹੋਈ, ਉਧਰ ਜੱਸਾ ਪੱਟੀ ਜੇਤੂ ਹੋਇਆ ਹੈ। ਵਾਹ ਜੀ ਵਾਹ। ਉਧਰ ਜੱਸਾ ਪੱਟੀ ਜੇਤੂ ਹੋਇਆ, ਬੱਲੇ ਤੇਰੇ ਨੌਜਵਾਨਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।